ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਆਖਰ ਠੰਡ ਲੱਗ ਗਈ, ਬਹੁਤ ਬਚਣ ਦੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਬਚ ਸਕਿਆ। ਔਰ ਟੈਂਪਰੇਚਰ ਵੀ ਹੈ, ਕੋਲਡ ਹੈ, ਛਾਤੀ ਜਾਮ ਹੈ। ਇਸ ਦੇ ਬਾਵਜੂਦ ਮੈਂ ਕੋਸ਼ਿਸ਼ ਕਰ ਰਿਹਾ ਹਾਂ, ਦੋਨੇ ਪ੍ਰੋਗਰਾਮ ਚਰਚਾ ਵੀ ਕੀਤੀ ਹੈ, ਖਬਰ ਤੇ ਨਜ਼ਰ ਵੀ ਕੀਤੀ ਹੈ। ਮੀਡੀਆ 'ਚ ਹੁੰਦਾ ਨਾ, ਸ਼ੋਅ ਮਸਟ ਗੋ ਔਨ, ਉਹੀ ਚੱਲ ਰਿਹਾ। ਕੱਲ੍ਹ ਮੈਂ ਵੀਡੀਓ ਨਹੀਂ ਬਣਾ ਸਕਿਆ। ਅੱਜ ਤਾਂ ਮੈਂ ਦੋ ਵੀਡੀਓ ਬਣਾਉਣ ਦੇ ਮੂਡ ਸੀ। ਇੱਕ ਤਾਂ ਕਿਸਾਨ ਏਕਤਾ ਹੋਣ ਵੱਲ ਨੂੰ ਪਹਿਲਾ ਕਦਮ ਵਧਿਆ, ਦੂਜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਇਆ। ਲੇਕਿਨ ਮੈਂ ਕੋਸ਼ਿਸ਼ ਕਰ ਰਿਹਾ ਕਿ ਪਹਿਲਾਂ ਜਿਹੜੀ ਸੁਖਬੀਰ ਸਿੰਘ ਬਾਦਲ ਵਾਲੀ ਗੱਲ ਕਰ ਲਵਾਂ ਜਿੰਨੀ ਕੁ ਹੋ ਸਕੀ, ਕਿਉਂਕਿ ਜੇ ਇੱਕ ਵਾਰੀ ਖੰਘ ਛਿੜ ਜਾਂਦੀ ਹੈ ਫਿਰ ਜ਼ਿਆਦਾ ਗੱਲ ਨਹੀਂ ਹੁੰਦੀ। ਹਾਂ, ਇਹ ਗੱਲ ਜ਼ਰੂਰ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸਤੀਫਾ ਪ੍ਰਵਾਨ ਕੀਤਾ ਹੈ। ਇਹਨੂੰ ਤੁਸੀਂ ਜਿਵੇਂ ਮਰਜ਼ੀ ਇੰਟਰਪ੍ਰੀਟ ਕਰ ਲਓ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਆਖਰ ਮੰਨ ਲਿਆ ਗਿਆ, ਪਰ ਅਧੂਰਾ ਹੁਕਮ, ਕਿਉਂਕਿ ਜਿਹੜੀ ਮੇਨ ਗੱਲ ਸੀ ਉਹ ਨਹੀਂ ਮੰਨੀ ਗਈ। ਸੱਤ ਮੈਂਬਰੀ ਕਮੇਟੀ ਜਿਹਨੇ ਜਿਹਦੀ ਦੇਖ ਰੇਖ ਦੇ ਵਿੱਚ ਭਰਤੀ ਮੁਹਿੰਮ ਚੱਲਣੀ ਸੀ, ਉਹ ਗੱਲ ਨਹੀਂ ਮੰਨੀ ਗਈ। ਮਤਲਬ ਕਿ ਅੱਧਾ ਅਧੂਰਾ ਹੁਕਮ ਮੰਨ ਲਿਆ ਗਿਆ। ਇਹ ਹੁਣ ਇੱਕ ਮਾਰਚ ਨੂੰ ਨਵਾਂ ਪ੍ਰਧਾਨ ਬਣਨਾ ਤੇ ਡਿਊਟੀਆਂ ਲੱਗ ਗਈਆਂ ਕਿ ਤੁਸੀਂ ਭਰਤੀ, ਵਰਕਿੰਗ ਕਮੇਟੀ ਨੇ ਡਿਊਟੀਆਂ ਲਾਤੀਆਂ ਭਰਤੀ ਕਰਨ ਦੀਆਂ। ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਦੇਖੋ, ਮੈਂ ਜਿਹੜੀ ਗੱਲ ਕਹਿ ਰਿਹਾ ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਇਸ ਕਰਕੇ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨਾ ਇੱਕ ਖਾਸ ਪਲਾਨਿੰਗ ਦਾ ਹਿੱਸਾ ਹੈ, ਇੱਕ ਯੋਜਨਾ ਦਾ ਹਿੱਸਾ ਹੈ। ਜੇ ਤੁਸੀਂ ਕਹੋ ਕਿ ਇਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਲਿਆ ਗਿਆ, ਨਹੀਂ। ਜੇ ਹੁਕਮ ਮੰਨਣਾ ਸੀ ਤਾਂ ਪਹਿਲੇ ਤਿੰਨ ਦਿਨਾਂ 'ਚ ਹੀ ਮੰਨਿਆ ਲੈ ਮੰਨ ਲਿਆ ਜਾਣਾ ਚਾਹੀਦਾ ਸੀ। ਇਸ ਤਰ੍ਹਾਂ ਨਹੀਂ ਹੋਇਆ ਨਾ। ਹੁਣ ਕੀ ਹੋਇਆ? ਹੁਣ ਉਹਨਾਂ ਨੇ ਕਿਹਾ ਕਿ ਜੀ ਵਰਕਿੰਗ ਕਮੇਟੀ ਕਹਿੰਦੀ ਹੈ ਕਿ ਤੁਹਾਡਾ ਅਸਤੀਫਾ ਪ੍ਰਵਾਨ, ਤੁਹਾਡਾ ਧੰਨਵਾਦ, ਤੁਸੀਂ ਪੰਜ ਸਾਲ ਪਾਰਟੀ ਨੂੰ ਬਹੁਤ ਵਧੀਆ ਚਲਾਇਆ। ਸੁਖਬੀਰ ਸਿੰਘ ਬਾਦਲ ਨੇ ਵੀ ਉੱਥੇ ਪਹੁੰਚ ਕੇ ਵਰਕਰਾਂ ਦਾ ਧੰਨਵਾਦ ਕੀਤਾ, ਵਰਕਿੰਗ ਕਮੇਟੀ ਦਾ ਧੰਨਵਾਦ ਕੀਤਾ, ਜੋ ਡਰਾਮਾ ਹੁੰਦਾ ਉਹ ਕੀਤਾ ਗਿਆ।
ਹੁਣ ਇਹ ਕਿਹਾ ਗਿਆ ਕਿ ਵੀਹ ਜਨਵਰੀ ਤੋਂ ਦੁਬਾਰਾ ਭਰਤੀ ਹੋਊਗੀ। ਮੇਨ ਗੱਲ ਤਾਂ ਉਹੀ ਹੈ ਨਾ, ਤੇ ਭਰਤੀ ਕਰੂਗਾ ਕੌਣ? ਇਹ ਜਿਹੜਾ ਆਪਣੇ ਆਪ 'ਚ ਅਹਿਮ ਸਵਾਲ ਹੈ। ਭਰਤੀ ਵਰਕਿੰਗ ਕਮੇਟੀ ਦੇ ਜਿਹੜੇ ਮੈਂਬਰਾਂ ਦੀ ਡਿਊਟੀ ਲਾਈ ਆ, ਉਹ ਕਰਨਗੇ। ਜਿਵੇਂ ਭਰਤੀ ਕਰਨਗੇ ਮਜੀਠੀਆ ਸਾਹਿਬ, ਹੀਰਾ ਸਿੰਘ ਗਾਬੜੀਆ ਜੀ, ਮਤਲਬ ਸਾਰੇ ਐਨ ਕੇ ਸ਼ਰਮਾ ਪਟਿਆਲੇ 'ਚ ਭਰਤੀ ਕਰਨਗੇ। ਜਾਣੀ ਤੁਸੀਂ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਨਾਂ ਲਓ, ਸਾਰਿਆਂ ਦੀ ਡਿਊਟੀਆਂ ਲਾਤੀਆਂ ਕਿ ਉਹਨਾਂ ਨੇ ਭਰਤੀ ਕਰਨੀ ਹੈ। ਤੇ ਉਹ ਭਰਤੀ ਫਿਰ ਜਦੋਂ ਹੋ ਗਈ, ਫਿਰ ਪਹਿਲਾਂ ਸਰਕਲ ਡੈਲੀਗੇਟਸ ਚੁਣੇ ਜਾਂਦੇ ਨੇ, ਫਿਰ ਸਟੇਟ ਦੇ, ਫਿਰ ਸਟੇਟ ਵਾਲਿਆਂ ਨੇ ਚੁਣਨਾ ਹੈ ਪ੍ਰਧਾਨ। ਤੇ ਇਹ ਸਾਰੇ ਕੰਮ ਲਈ ਉਹਨਾਂ ਨੇ ਟਾਈਮ ਦਿੱਤੇ ਨੇ ਪੰਜਾਹ ਦਿਨ। ਪੰਜਾਹ ਦਿਨਾਂ 'ਚ ਨਵਾਂ ਪ੍ਰਧਾਨ, ਜਾਣੀ ਇੱਕ ਮਾਰਚ ਨੂੰ ਨਵਾਂ ਪ੍ਰਧਾਨ ਚੁਣਿਆ ਜਾਊਗਾ। ਬੜੀ ਸਪਸ਼ਟ ਗੱਲ ਹੈ। ਇਹ ਸਾਰੀ ਗੱਲਬਾਤ ਤੋਂ ਤਾਂ ਸਪਸ਼ਟ ਇਹੀ ਹੁੰਦਾ ਕਿ ਇੱਕ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਫੇਰ ਪ੍ਰਧਾਨ ਬਣ ਜੂ, ਕਿਉਂਕਿ ਜਿਨ ਜਿਹੜੀ ਭਰਤੀ ਕਰਨੀ ਹੈ, ਜਿਵੇਂ ਭਰਤੀ ਕਰਨੀ ਹੈ, ਉਹ ਤਾਂ ਫਿਰ ਇਹੀ ਹੈ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਭਰਤੀ ਬੋਗਸ ਨਹੀਂ ਹੋਣੀ ਚਾਹੀਦੀ। ਭਰਤੀ ਜਿਹੜੀ ਹੈ ਉਹ ਆਧਾਰ ਕਾਰਡ ਨਾਲ ਲੱਗਣਾ ਚਾਹੀਦਾ, ਸਹੀ ਮੈਂਬਰ ਬਣਨੇ ਚਾਹੀਦੇ ਨੇ, ਇਹੀ ਕਿਹਾ ਸੀ। ਤੇ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ 'ਚ ਹੋਣੀ ਚਾਹੀਦੀ ਹੈ। ਹੁਣ ਤਾਂ ਦੇਖ ਰੇਖ ਜਿਹੜੀ ਹੈ ਉਹ ਕੁਛ ਬੰਦਿਆਂ ਦੀ ਹੈ। ਇਹਨਾਂ ਚੋਂ ਜਿਹੜੀ ਕਮੇਟੀ ਚੋਂ ਇੱਕ ਬੰਦੇ ਦੀ, ਦੋ ਬੰਦਿਆਂ ਦੀ ਡਿਊਟੀ ਲਾਈ ਹੈ। ਇੱਕ ਤਾਂ ਮਨਪ੍ਰੀਤ ਆਲੀ, ਉਹਨੂੰ ਕਿਹਾ ਕਿ ਤੁਸੀਂ ਰਾਜਸਥਾਨ ਦੇਖ ਲਓ। ਹਰਜਿੰਦਰ ਸਿੰਘ ਧਾਮੀ ਨੂੰ ਕਿਹਾ ਕਿ ਤੁਸੀਂ ਜੇ ਐਂਡ ਕੇ ਦੇਖ ਲਓ। ਕਿਸੇ ਨੂੰ ਯੂਪੀ ਕਹਿਤਾ, ਕਿਸੇ ਨੂੰ ਕੋਈ ਕਹਿਤਾ, ਯਾਨੀ ਡਿਊਟੀਆਂ ਲਾਤੀਆਂ ਕਿ ਉਹ ਭਰਤੀ ਕਰਨਗੇ। ਤੇ ਉਦੋਂ ਬਾਅਦ ਉਹ ਡੈਲੀਗੇਟਸ ਜਿਹੜੇ ਚੁਣਨਗੇ, ਉਹ ਆਪਣਾ ਨਵਾਂ ਪ੍ਰਧਾਨ ਚੁਣਨਗੇ, ਜਿਹੜਾ ਕਿ ਆਲਮੋਸਟ ਕਲੀਅਰ ਹੈ ਇੱਕ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਹੋਏਗਾ। ਯਾਨੀ ਪੰਜਾਹ ਦਿਨ ਲਈ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਚਲੇ ਗਈ। ਔਰ ਨਾਲ ਇਉਂ ਕਹੀਏ ਕਿ ਆਪਾਂ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਲਿਆ ਗਿਆ, ਇਹਨੂੰ ਇਸ ਤਰੀਕੇ ਨਾਲ ਆਪਾਂ ਲੈ ਸਕਦੇ ਹਾਂ। ਹੁਣ ਦੂਜੇ ਪਾਸੇ ਦੂਜੇ ਪਾਸੇ ਰਿਐਕਸ਼ਨ ਆਉਣੇ ਸੀ। ਮੈਂ ਇਕੱਲੇ ਇਕੱਲੇ ਦੇ ਰਿਐਕਸ਼ਨ ਨਹੀਂ ਦੱਸਣੇ, ਜਿਵੇਂ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਨੇ ਕੀ ਕਿਹਾ। ਉਹਨਾਂ ਨੇ ਤਾਂ ਕਹਿਣਾ ਹੀ ਸੀ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ ਗਿਆ। ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀ ਕਿ ਭਰਤੀ ਦੀ ਜਿਹੜੀ ਮੁਹਿੰਮ ਹੈ ਉਹਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ ਤੇ ਉਹਦੇ ਰਾਹੀਂ ਭਰਤੀ ਹੋਊਗੀ, ਇਹੀ ਕਿਹਾ ਸੀ। ਉਹ ਮੰਨਿਆ ਨਹੀਂ ਗਿਆ ਤੇ ਇਹ ਗੱਲ ਤੋੜ ਕਰ ਗਏ। ਪਰ ਮੈਂ ਆਪਣੀ ਟਿੱਪਣੀ ਜ਼ਰੂਰ ਕਰਦਾ। ਦੇਖੋ, ਇੱਕ ਗੱਲ ਇਹੀ ਹੈ ਕਿ ਜੇ ਉਸ ਤਰੀਕੇ ਨਾਲ ਭਰਤੀ ਕੀਤੀ ਜਾਂਦੀ ਤੇ ਫੇਰ ਗੜਬੜ ਹੋ ਜਾਣੀ ਸੀ। ਫੇਰ ਗੜਬੜ ਕੀ ਹੋਣੀ ਸੀ? ਫੇਰ ਗੜਬੜ ਇਹ ਹੋਣੀ ਸੀ ਕਿ ਜਿਹੜਾ ਸੌਰੀ ਫੇਰ ਜਿਹੜੇ ਡੈਲੀਗੇਟ ਸਹੀ ਬਣਨੇ ਸੀ ਤੇ ਨਕਲੀ ਡੈਲੀਗੇਟਸ ਨਹੀਂ ਬਣਨੇ ਸੀ, ਆਪਦੇ ਕੋਲੋਂ ਭਰਤੀ ਨਹੀਂ ਹੋਣੀ ਸੀ। ਤੇ ਹੁਣ ਜਿਹੜੀ ਭਰਤੀ ਹੈ ਉਹ ਫਿਰ ਜਿਹੜੀ ਹੈ ਉਹ ਆਪਦੀ ਮਰਜ਼ੀ ਨਾਲ ਆਪਦੇ ਵਫਾਦਾਰਾਂ ਦੀ ਹੋਊਗੀ, ਆਪਦੇ ਵਫਾਦਾਰਾਂ ਚੋਂ ਡੈਲੀਗੇਟਸ ਬਣਨਗੇ ਤੇ ਉੱਥੇ ਜਾ ਕੇ ਫਿਰ ਉਹ ਆਪਣੀ ਜਿਹੜੀ ਹੈ ਵਫਾਦਾਰੀ ਸ਼ੋਅ ਕਰਨਗੇ ਇੱਕ ਮਾਰਚ ਨੂੰ ਤੇ ਸੁਖਬੀਰ ਸਿੰਘ ਬਾਦਲ ਅਗਲੇ ਪੰਜ ਸਾਲ ਲਈ ਪ੍ਰਧਾਨ ਬਣ ਜਾਣਗੇ। ਹੁਣ ਇਹਦਾ ਨੁਕਸਾਨ ਕੀ? ਦੋ ਨੁਕਸਾਨ। ਇੱਕ ਤਾਂ ਅਕਾਲੀ ਏਕਤਾ ਖੂਹ ਖਾਤੇ 'ਚ ਪੈ ਗਈ, ਜਿਹਦੀ ਆਸ ਜਗੀ ਸੀ ਕਿ ਇਹ ਪਾਰਟੀ ਦੁਬਾਰਾ ਰਿਵਾਈਵ ਹੋ ਜੂਗੀ, ਉਹ ਪਾਰਟੀ ਦਾ ਕੰਮ ਖੂਹ ਖਾਤੇ 'ਚ ਇਸ ਕਰਕੇ ਪੈ ਗਿਆ ਕਿ ਹੁਣ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਤਾਂ ਸਰਵਾਈਵ ਕਰ ਜੂਗਾ, ਪਾਰਟੀ ਰਿਵਾਈਵ ਕਿਵੇਂ ਕਰੂਗੀ? ਉਹਦਾ ਕਾਰਨ ਬੜਾ ਸਪਸ਼ਟ ਹੈ, ਜੋ ਅੱਜ ਗੁਰਪ੍ਰਤਾਪ ਸਿੰਘ ਵਡਾਲਾ ਕਹਿ ਰਿਹਾ ਸੀ ਕਿ ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ, ਇਹਨਾਂ ਨੂੰ ਅਸੀਂ ਕਹਾਂਗੇ ਕਿ ਇਹ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ। ਇਹ ਗੱਲ ਲੋਕਾਂ ਨੂੰ ਵੀ ਪਤਾ ਹੈ ਕਿ ਇਹਨਾਂ ਨੇ ਮੰਨਿਆ ਨਹੀਂ ਅਕਾਲ ਤਖਤ ਸਾਹਿਬ ਦਾ ਹੁਕਮ, ਤੇ ਜਿਹੜਾ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਊਗਾ ਉਹਨੂੰ ਪੰਥ ਕਿਵੇਂ ਮਾਫ ਕਰੂਗਾ? ਤੇ ਜੇ ਪੰਥ ਮਾਫ ਨਹੀਂ ਕਰੂਗਾ, ਭਾਵੇਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਜੇ, ਤੇ ਫਿਰ ਉਹ ਵੋਟਾਂ ਤਾਂ ਲੋਕਾਂ ਨੇ ਸੰਗਤ ਨੇ ਤੋਂ ਲੈਣੀਆਂ ਨੇ ਨਾ। ਸੰਗਤ ਨੇ ਤਾਂ ਮਾਫ ਨਹੀਂ ਕਰਨਾ, ਕਿਉਂਕਿ ਸੰਗਤ ਇਹ ਸਮਝਦੀ ਹੈ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ ਗਿਆ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਵੱਡੀ ਗਲਤੀ ਕਰ ਬੈਠੇ। ਅਕਾਲੀ ਏਕਤਾ ਦਾ ਜਿਹੜਾ ਮੌਕਾ ਮਿਲਿਆ ਸੀ ਉਹਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੋਂ ਵਾਰ ਦਿੱਤਾ ਗਿਆ, ਤੋ ਉਹਦੇ ਕਾਰਨ ਹੁਣ ਉਹ ਮੌਕਾ ਨਹੀਂ ਮਿਲਣਾ। ਇਹ ਵੱਖਰੀ ਗੱਲ ਹੈ ਕਿ ਦਾਗੀ ਬਾਗੀ ਦਾਗੀ ਦੋਨੇ ਇੱਕੋ ਜਿਹੇ, ਉਹਨਾਂ ਦਾ ਕੁਝ ਬਣੇ ਨਾ ਬਣੇ ਜਿਹੜੇ ਦਾਗੀ ਨੇ। ਬਹੁਤ ਵਾਰ ਗੱਲ ਹੋਈ ਹੈ ਕਿ ਉਹ ਦੁੱਧ ਧੋਤੇ ਨਹੀਂ ਹੈਗੇ, ਇਹ ਨਹੀਂ ਅਸੀਂ ਕਹਿੰਦੇ, ਪਰ ਇਸ ਵਾਰ ਉਹਨਾਂ ਨੇ ਇੱਕ ਕੰਮ ਜ਼ਰੂਰ ਕੀਤਾ, ਚਾਹੇ ਮਜਬੂਰੀ ਵਸ ਕੀਤਾ, ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਉਹਨਾਂ ਨੇ ਫੁੱਲ ਚੜ੍ਹਾਏ ਨੇ। ਉਹਨਾਂ ਨੇ ਇਨ ਬਿਨ ਉਹੀ ਕੀਤਾ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਸੀ। ਉਵੇਂ ਉਹਨਾਂ ਨੇ ਚੁੱਲ੍ਹਾ ਸਮੇਟ ਲਿਆ ਆਪਦਾ, ਉਵੇਂ ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ, ਉਵੇਂ ਸਜ਼ਾ ਭੁਗਤੀ। ਇਹਨਾਂ ਨੇ ਜਿਹੜਾ ਦਿਲ ਕੀਤਾ ਉਹ ਕੰਮ ਕੀਤਾ। ਜਿਹੜੀ ਸਜ਼ਾ ਭੁਗਤਣੀ ਚਾਹੁੰਦੇ ਸੀ, ਧਾਰਮਿਕ ਸਜ਼ਾ, ਉਹ ਭੁਗਤ ਲਈ। ਜਿਹੜੀ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਉਹ ਪ੍ਰਧਾਨਗੀ ਪੰਜਾਹ ਕੁ ਦਿਨ ਲਈ ਛੱਡਤੀ, ਇਹਦਾ ਕੋਈ ਏਡੀ ਗੱਲ ਨਹੀਂ। ਇਹਦੇ ਲਈ ਵੀ ਰੌਲਾ ਪਿਆ, ਇਹਦੇ ਲਈ ਵੀ ਬਲਵਿੰਦਰ ਸਿੰਘ ਭੁੰਦੜ ਨੂੰ ਸਟੈਂਡ ਲੈਣਾ ਪਿਆ ਕਿ ਇੱਕ ਵਾਰੀ ਤਾਂ ਛੱਡ ਦਿਓ, ਲੋਕਾਂ 'ਚ ਕਿਵੇਂ ਜਾਵਾਂਗੇ? ਤੇ ਲੋਕਾਂ 'ਚ ਹੁਣ ਕਿਹੜਾ ਤੁਸੀਂ ਜਾ ਸਕੋਗੇ, ਕਿਉਂਕਿ ਜਿਹੜਾ ਬਹਾਨਾ ਲਾਇਆ ਹੈ ਉਹ ਬਹਾਨਾ ਹੈ, ਉਹਦੇ 'ਚ ਦਲੀਲ ਨਹੀਂ ਹੈ।
ਯਾਨੀ ਕੋਈ ਕਾਨੂੰਨੀ ਅੜਚਨ ਨਹੀਂ ਹੈ ਇਸ ਦੇਸ਼ ਦੇ ਸੰਵਿਧਾਨ ਦੇ ਵਿੱਚ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਭ ਨੂੰ ਪਤਾ ਹੈ ਕਿ ਜਦੋਂ ਕੋਈ ਕਾਨੂੰਨੀ ਅੜਚਨ ਨਹੀਂ, ਫਿਰ ਉਹਨੂੰ ਕਾਨੂੰਨੀ ਅੜਚਨ ਬਣਾ ਕੇ ਪੇਸ਼ ਕਰਨਾ ਤੇ ਉਸ ਤੋਂ ਬਾਅਦ ਕਹਿਣਾ ਜੀ ਇਸ ਕਰਕੇ ਅਸੀਂ ਉਹ ਹੁਕਮ ਨਹੀਂ ਮੰਨ ਸਕੇ। ਤੇ ਹਾਲੇ ਤਾਂ ਅਕਾਲ ਤਖਤ ਸਾਹਿਬ ਨੇ ਆਪਦੇ ਮੂੰਹੋਂ ਕੁਛ ਦੱਸਿਆ ਨਹੀਂ ਕਿ ਜੀ ਉਹਨਾਂ ਨੇ ਉਹਨਾਂ ਦੀ ਗੱਲ ਇਹਨਾਂ ਦੀ ਮੰਨੀ ਸੀ ਜਦੋਂ ਜਾ ਕੇ ਮਿਲੇ ਸੀ। ਇਹ ਇਹ ਨਹੀਂ ਦੱਸਿਆ, ਨਾ ਹੀ ਦੂਜੀ ਗੱਲ ਦੱਸੀ ਅਕਾਲ ਤਖਤ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਜੋ ਉਹਨਾਂ ਨੇ ਕਿਹਾ ਸੀ। ਉਹਨਾਂ ਨੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਤੇ ਦੋਨੇ ਗੱਲਾਂ ਕਹੀਆਂ ਸੀ ਨਾ ਕਿ ਤੁਸੀਂ ਇਨ ਬਿਨ ਲਾਗੂ ਕਰੋ। ਉਦੋਂ ਬਾਅਦ ਤਾਂ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਉਦੋਂ ਬਾਅਦ ਤਾਂ ਦਲਜੀਤ ਸਿੰਘ ਚੀਮਾ ਦਾ ਬਿਆਨ ਆ ਰਿਹਾ। ਤੇ ਇਸੇ ਤਰੀਕੇ ਨਾਲ ਦੂਜਾ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿਹਾ ਸੀ, ਉਹਦੇ ਬਾਰੇ ਵੀ ਹਾਲੇ ਕੋਈ ਗੱਲ ਨਹੀਂ। ਇਹ ਤਾਂ ਉਦੋਂ ਹੀ ਪਤਾ ਲੱਗੂ ਨਾ ਜਦੋਂ ਜਿਹੜੇ ਗਿਆਨੀ ਰਘਬੀਰ ਸਿੰਘ ਬੋਲਣਗੇ। ਲੇਕਿਨ ਉਹ ਬੋਲਣ ਚਾਹੇ ਉਹਨਾਂ ਨੂੰ ਮਜਬੂਰ ਕੀਤਾ ਚੁੱਪ ਰਹੇ ਨੇ, ਜੋ ਮਰਜ਼ੀ ਕਹਿ ਲਓ, ਲੇਕਿਨ ਲੋਕ ਤਾਂ ਇਹ ਸਮਝਦੇ ਨੇ ਨਾ, ਲੋਕਾਂ ਨੂੰ ਤਾਂ ਪਤਾ ਲੱਗ ਗਿਆ ਨਾ ਕਿ ਇੱਥੇ ਇਹਨਾਂ ਦੀ ਚਾਲ ਸੀ, ਇਹ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨਣਾ ਚਾਹੁੰਦੇ। ਅਗਲੀ ਗੱਲ ਵੀ ਹੈ ਇੱਕ, ਜੇ ਮੰਨ ਲਈਏ ਕਿ ਜੀ ਇਹ ਸੱਚਮੁੱਚ ਹੀ ਕਾਨੂੰਨੀ ਅੜਚਨ ਹੈ ਉੱਥੇ, ਤਾਂ ਫਿਰ ਵੀ ਇੱਕ ਗੱਲ ਹੈ, ਫਿਰ ਵੀ ਇੱਕ ਗੱਲ ਹੈ, ਉਹ ਕਿਹੜੀ ਹੈ ਕਿ ਅਕਾਲ ਤਖਤ ਸਾਹਿਬ ਦਾ ਮੀਰੀ ਪੀਰੀ ਦਾ ਸਿਧਾਂਤ, ਜਿਹੜੀ ਇੱਕ ਦੁਨਿਆਵੀ ਚੋਣ ਕਮਿਸ਼ਨਰ ਉਹ ਮੀਰੀ ਪੀਰੀ ਦੇ ਸਿਧਾਂਤ ਤੋਂ ਵੱਡਾ ਹੋ ਗਿਆ ਆਪਦੀ ਕੁਰਸੀ ਲਈ। ਜੇ ਅਸੀਂ ਇਹੀ ਮੰਨ ਲਈਏ ਤਾਂ ਫਿਰ ਸਾਡੀ ਕੀ ਕੁਰਬਾਨੀ ਹੈ ਜੀ? ਜੇ ਅਸੀਂ ਇਸ ਤਰ੍ਹਾਂ ਮੰਨ ਲਈਏ ਅਸੀਂ ਚੋਣ ਕਮਿਸ਼ਨ ਦੇ ਸਾਹਮਣੇ ਸਿਰਫ ਦੱਸਣ ਲਈ ਆਪਦੇ ਸਿਧਾਂਤ ਨੂੰ ਅਸੀਂ ਅੱਖੋਂ ਪਰੋਖੇ ਕਰ ਰਹੇ ਹਾਂ, ਤੇ ਫਿਰ ਤਾਂ ਮੀਰੀ ਪੀਰੀ ਦੇ ਸਿਧਾਂਤ ਤੇ ਹੀ ਤੁਸੀਂ ਖਿਲਾਫ ਖੜ੍ਹ ਗਏ ਜਾ ਕੇ, ਫਿਰ ਤਾਂ ਇੱਕ ਹੋਰ ਵੀ ਵੱਡੀ ਭੁੱਲ ਕਰ ਰਹੇ ਨੇ। ਤੋ ਇਸੇ ਕਰਕੇ ਮੈਂ ਕਹਿਣਾ ਕਿ ਇਹ ਜਿਹੜੀ ਭਾਵੇਂ ਕਿ ਅਸਤੀਫਾ ਪ੍ਰਵਾਨ ਕਰ ਲਿਆ ਵਰਕਿੰਗ ਕਮੇਟੀ ਨੇ, ਭਾਵੇਂ ਕਿ ਇੱਕ ਮਾਰਚ ਨੂੰ ਦੁਬਾਰਾ ਪ੍ਰਧਾਨ ਬਣ ਜਾਣਾ ਹੈ ਸੁਖਬੀਰ ਸਿੰਘ ਬਾਦਲ ਨੇ, ਪਰ ਇਸ ਦੇ ਬਾਵਜੂਦ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਅਕਾਲੀ ਏਕਤਾ ਹੋਣੋਂ ਰਹਿ ਗਈ। ਇਹ ਗੱਲ ਵੀ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰ ਜੂਗਾ, ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਸਰਵਾਈਵ ਕਰ ਜੂਗਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕਿਵੇਂ ਕਰੂਗਾ, ਇਹ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ ਜਿਹਦੇ ਬਾਰੇ ਲਗਾਤਾਰ ਆਪਾਂ ਗੱਲ ਕਰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।